ਹੈਲੋ ਹੈਲੋ ਹਾਂਜੀ ਬਾਈ ਜੀ ਵਿਸ਼ਵ ਜੀ ਫਿਰ ਫਾਇਲ ਕਰ ਦੋ ਹਾਂਜੀ ਹਾਂਜੀ ਬਾਈ ਜੀ ਲੱਖਾ ਸਿੰਘ ਬੋਲਦਾ ਸੁਦਾਨਾ ਅੱਛਾ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਹੈ ਠੀਕ ਠਾਕ ਹਾਂ ਹਾਂ ਸ਼ੁਕਰ ਹੈ ਬਾਈ ਜੀ ਚੱਲ ਰਹੀ ਹੈ ਦਵਾਈ ਮੂਤੀ ਬੜੇ ਦਬਕੇ ਦੁਬਕੇ ਮਾਰੀ ਜਾਂਦਾ ਤੈਨੂੰ ਮੁੰਚੀਆ ਕੌਣ ਹੈ ਪਤਾ ਨਹੀਂ ਜੀ ਕੌਣ ਹੈ ਜੀ ਇਹ ਕਹਿੰਦਾ ਮੈਂ ਪ੍ਰੇਮਚੰਦ ਮੁੰਚੀ ਬੋਲਦਾ ਮੈਂ ਉਦੋਂ ਟੀਕੇ ਲਵਾ ਰਿਹਾ ਸੀ ਤੇ ਪਹਿਲਾਂ ਮੁੰਡੇ ਨੇ ਫੋਨ ਚੱਕਿਆ ਫਿਰ ਛੋਟੇ ਵੀਰ ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ ਜੀ ਬਾਈ ਜੀ ਤਾਂ ਬਣਾ ਨਹੀਂ ਦਰਨਾ ਨਹੀਂ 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 ਬਾਈ ਠੀਕ ਆ ਨਾ ਜੀ ਹਾਂ ਇਹਨਾਂ ਨੂੰ ਕੋਈ ਵੀ ਤੁਹਾਨੂੰ ਕਿਸੇ ਅਧਿਕਾਰੀ ਦਾ ਫੋਨ ਆਉਂਦਾ ਕਿਸੇ ਐਸਐਚਓ ਦਾ ਕਿਸੇ ਡੀਐਸਪੀ ਕਿਸੇ ਮੁਨਸੀਬਾ ਜੀ ਉਹਨੂੰ ਕਹੇ ਜੀ ਮੇਰੇ ਖਿਲਾਫ ਕੋਈ ਮੁਕਦਮਾ ਦਰਜ ਹੈ ਜੀ ਮੇਰੇ ਖਿਲਾਫ ਕੋਈ ਗਰੰਟ ਜਾਰੀ ਹੋਇਆ ਜੀ ਤਾਂ ਮੈਨੂੰ ਪਰਵਾਨਾ ਕੱਟੋ ਜੀ ਜੇ ਤੁਸੀਂ ਮੈਨੂੰ ਕਿਸੇ ਥਾਣੇ 'ਚ ਬੁਲਾਉਣਾ ਚਾਹੁੰਦੇ ਆ ਤਾਂ ਜੀ ਮੈਂ ਨਹੀਂ ਆਉਂਗਾ ਜੀ ਕਿਹੜਾ ਕਾਨੂੰਨ ਕਹਿੰਦਾ ਕਿਹੜਾ ਸੰਵਿਧਾਨ ਕਹਿੰਦਾ ਕਿ ਤੁਸੀਂ ਕਿਸੇ ਬੰਦੇ ਨੂੰ ਬੁਲਾ ਕੇ ਥਾਣੇ ਦੇ ਵਿੱਚ ਤੇ ਉਹਦੀ ਪੁੱਛਗਿੱਛ ਕਰੋ ਤੇ ਡਰਾਉ ਨ ਧਮਕਾਓ ਇਹ ਤਾਂ ਸਿੱਧਿਆਂ ਦੇ ਜੀ ਇੱਕ ਮੈਂ ਨਾ ਤੇਰਾ ਮੈਂ ਆ ਸੁਣੀਆ ਹੁਣ ਤੈਨੂੰ ਮੈਂ ਤੇਰੀ ਸੁਣ ਰਿਹਾ ਹੂਗਾ ਆਪਣੀ ਤੇਰੀ ਚੱਲ ਰਹੀ ਆ ਕੈਰਨਾਂ ਦੇ ਉੱਤੇ ਜੀ ਬਈ ਜੀ ਹਾਂ ਤੂੰ ਤੂੰ ਤੋੜਾ ਦਾਵ ਰਹੇ ਹਾਂ ਨਹੀਂ ਸੱਚੀ ਨਾ ਬਾਈ ਜੀ ਮੈਂ ਤਾਂ ਇਹ ਐ ਤਾਂ ਇਹ ਇਹ ਆਪਾਂ ਇਹ ਦਬਣ ਲੱਗੇ ਨਾ ਇਹ ਤਾਂ ਇਹ ਦੇਖੋ ਇਹਹੀ ਤਾਂ ਬਹਿਸਤ ਹੁੰਦੀ ਆ ਜੀ ਜੀ ਬਲੈਕ ਮਾਰਚ ਕਰਦੇ ਹੋ ਜੀ ਲੈੱਟ ਬੰਦ ਕਰ ਦਿਓ ਜੀ ਹੋਰਸਾ ਲਾ ਦਿਓ ਜੀ ਫਲਾਣੇ ਨੂੰ ਫੋਨ ਕਰਤਾ ਉਹਨੂੰ ਦਬਕਾ ਲ ਤੂੰ ਥਾਣੇ ਆ ਕੇ ਜਾਂ ਤੂੰ ਥਾਣੇ ਆ ਕੇ ਜਾ ਥਾਣਾ ਕੋਈ ਗੱਲ ਨਹੀਂ ਥਾਣਾ ਆਪਣੇ ਉੱਤੇ ਹੀ ਡਿੱਗਦਾ ਜਿੱਲਾ ਉੱਤੇ ਨਹੀਂ ਡਿੱਗਦਿਆਂ ਬਿਲਕੁਲ ਜੀ ਹਾਂ ਕਵਣਾ ਕਿਸੇ ਪ੍ਰਕਾਰ ਦਾ ਕੋਈ ਗੱਲਬਾਤ ਹੈ ਮੇਰੇ ਨਾਲ ਜੇ ਮਰਜ਼ੀ ਹੈ ਨਾ ਤੂੰ ਦੁਕਕਾਰੀ ਫੋਨ ਕਰੇ ਮੇਰੇ ਨਾਲ ਗੱਲ ਕਰਾਈ ਬਸ ਕੋਈ ਗੱਲ ਨਹੀਂ ਬਾਈ ਜੀ ਉਹ ਨਾ ਬਾਈ ਜੀ ਮੈਂ ਡੱਬ ਨਹੀਂ ਅੱਜ ਤੂੰ ਮੇਰੇ ਕੋਲ ਆਇਆ ਨਾ ਕਹਿ ਜੀ ਮੈਂ ਆਉਣਾ ਬਸ ਠੀਕ ਹੈ ਜੀ ਸੁਣ ਬਸ ਜੀ ਤਾਂ ਜੇ ਦੁਬਾਰੇ ਫੋਨ ਆਇਆ ਕਹੇ ਮੈਂ ਆਉਣਾ ਮੈਂ ਦੱਸ ਦਿੰਦਾ ਮੈਂ ਨਾ ਮੈਂ ਵਕੀਲ ਕੀ ਪੁੱਛੀਗਾ ਦੱਸੋ ਜੀ ਕਾਹਦੇ ਲਈ ਬੁਲਾ ਰਹੇ ਹੋ ਦੱਸੋ ਠੀਕ ਹੈ ਬਾਈ ਜੀ ਠੀਕ ਹੈ ਹਾਂ ਉਹਦੋਂ ਦਾ ਸਾਰਾ ਆਪਾਂ ਉਹ ਸਾਰਾ ਰਿਕਾਰਡਿੰਗ ਰਕੋਡਿੰਗ ਕਰਕੇ ਸਾਰੀ ਦਿਨ ਹਾਈ ਕੋਰਟ ਲੈ ਕੇ ਜਾਂਦੇ ਇਹਨਾਂ ਨੂੰ ਬਸ ਕੋਈ ਗੱਲ ਨਹੀਂ ਬਾਈ ਜੀ ਹਾਂ ਆਏ ਨਹੀਂ ਆ ਸੂਤ ਆਉਂਦੇ ਇਹ ਤੇਰੇ ਨਾਲ ਨਹੀਂ ਹੋਇਆ ਮੈਂ ਤੈਨੂੰ ਹੋਰ ਦੱਸਦਾ ਜੀ ਇਹ ਨਾ ਬਿਸਮਿਲ ਜੀ ਤੇ ਇਹਨਾਂ ਨੇ ਮੇਰੇ ਨਾਲ ਜਿਹੜੇ ਮੁੰਡੇ ਹੁੰਦੇ ਨੇ ਨਾ ਉਹਨਾਂ ਨੂੰ ਫੋਨ ਕਰੀ ਜਾਂਦੇ ਕੋਈ ਮੁਨਸ਼ੀ ਦਾ ਆ ਗਿਆ ਕਿ ਸੀਐਨ ਚਾਰਜ ਦਾ ਆ ਗਿਆ ਕੋਈ ਥਾਣੇ ਆ ਕੇ ਜਾਓ ਜੀ ਤੁਸੀਂ ਆਪਣੀ ਕਿਹੜੀ ਆਈਡੀ ਚਲਾਉਨੇ ਹੋ ਜੀ ਜੀ ਆਪਣਾ ਅੱਛਾ ਗਾਹਾਂ ਭਲਾ ਕਈ ਦਾ ਭਾਗੇ ਮੈਨੂੰ ਕਿਸੇ ਦੱਸੇ ਬਿਨਾਂ ਭਾਗੇ ਗਈ ਅੱਛਾ ਜੀ ਉਹਨਾਂ ਦਾ ਪਤਾ ਕੀ ਕਰ ਰਿਹਾ ਥੋੜੇ ਨਾਲ ਕੇ ਇਕੱਠੇ ਆ ਜਿਹੜੀਆਂ ਮਾਸੀਆਂ ਕਿੱਥੇ ਬੈਈਆਂ ਜਿਹੜੀਆਂ ਭੂਆ ਕਿੱਥੇ ਬੈਈਆਂ ਜੀ ਹੋਰ ਇੱਕ ਡਰਾਉਣ ਦਾ ਤਰੀਕਾ ਹੁੰਦਾ ਵੀ ਇੰਨੇ ਨਾਲ ਹੀ ਇਹ ਡਰ ਜਾਣ ਨਹੀਂ ਦੇਖ ਲਓ ਜੀ ਤੇ ਮੇਰੀ ਗੱਲ ਸੁਣ ਵੀਰ ਮੇਰੇ ਆ ਜੀ ਆਪਾਂ ਪੰਜਾਬ ਦੀ ਲੜਾਈ ਜੜੇ ਲੜ ਰਹੇ ਆ ਨਾ ਚੱਲੇ ਆ ਸਿਰ ਤੇ ਕਸਣ ਬੰਨ੍ਹ ਕੇ ਚੱਲੇ ਆ ਬਿਲਕੁਲ ਬਈ ਜੀ ਕੋਈ ਸ਼ੱਕਾਵਰ ਤੁਹਾਨੂੰ ਇਹ ਜੀਆਂ ਜਿਹੜੀਆਂ ਗੱਦੜ ਕੰਪੀਆਂ ਦਿੰਦੇ ਉਹ ਡਰਦੀਆਂ ਨਹੀਂ ਚਾਹੀਦਾ ਸਾਨੂੰ ਕੋਈ ਗੱਲ ਨਹੀਂ ਕਹਿ ਸੋਡੇ ਕੋਲੇ ਕਾਨੂੰਨ ਅਸੀਂ ਵੀ ਜਾਣਦੇ ਆ ਤੁਸੀਂ ਜਾਣਦੇ ਹੋ ਬਿਲਕੁਲ ਜੀ ਤੁਸੀਂ ਪੜਿਆ ਕਿ ਅਸੀਂ ਹਲਾਇਆ ਜੀ ਠੀਕ ਹੈ ਨਾ ਇੰਨਾ ਨਹੀਂ ਸਾਨੂੰ ਵੀ ਤੁਸੀਂ ਅਸੀਂ ਬੁੱਧੂ ਤੜੇ ਸਰਦਿਆ ਤੁਸੀਂ ਜੇ ਮੈਂ ਮਰਜ਼ੀ ਕਰਕੇ ਸਾਨੂੰ ਡਰਾ ਲੋਂਗੇ ਧਮਕਾ ਲੋਂਗੇ ਜੀ ਇਹਨਾਂ ਨੂੰ ਐ ਤਰੀਕੇ ਨਾਲ ਦਲੀਲ ਨਾਲ ਸਲੀਕੇ ਨਾਲ ਪਿਆਰ ਨਾਲ ਬੋਲਣਾ ਜੀ ਜੀ ਹਾਂ ਗੱਲ ਇਹਨਾਂ ਨੂੰ ਥੋਕੇ ਰੱਖਣੀ ਹੈ ਕਾਹੀ ਦੱਸੋ ਆਉਣਿਆ ਕੋਈ ਗੱਲ ਨਹੀਂ ਥਾਣੇ 'ਚ ਆ ਜਾਂਦੇ ਆ ਅਸੀਂ ਇਹ ਮੈਂ ਤਾਂ ਹਰਾਨ ਆ ਉਹ ਮੈਂ ਸੁਣਿਆ ਉਹਦੇ ਚ ਉਹ ਕਹਿ ਰਿਹਾ ਕਿ ਮੁੱਖ ਮੰਤਰੀ ਨੇ ਕਿਹਾ ਮਾਨ ਸਾਹਿਬ ਨੇ ਕਿ ਜਿੰਨੇ ਬਲੌਗਰ ਆ ਸਾਰੇ ਦੱਬਣ ਲੈ ਉਹ ਉਹੀ ਗੱਲ ਹੈ ਜੀ ਬਲੌਗਰ ਖੰਡ ਨਾ ਕੰਮ ਤੇ ਆ ਗਿਆ ਵੀ ਜਿਹੜੇ ਕੋ ਸੋਸ਼ਲ ਮੀਡੀਆ ਤੇ ਬੋਲਦੇ ਉਹ ਦੱਬ ਦਿਓ ਕੰਮ ਹੀ ਇਹ ਰਹੇਗਾ ਉਹਨੂੰ ਕੋ ਕੰਮ ਤਾਂ ਨਹੀਂ ਹੋਰ ਕੋਲ ਨਾਲੇ ਨਾਲੇ ਯਾਰ ਮੈਂ ਤੁਹਾਨੂੰ ਇੱਕ ਦੋ ਵਾਰੀ ਅੱਗੇ ਵੀ ਸੁਣਿਆ ਮੈਂ ਤਾਂ ਸੁਣਿਆ ਨਹੀਂ ਵੀ ਕਿ ਤੂੰ ਗਾਲ੍ਹਾਂ ਕੱਢਦਾ ਕਿਸੇ ਨੂੰ ਕਿ ਟੀ ਪਹਿਣ ਬਾਰੇ ਮਾਰਾ ਬੋਲਿਆ ਬਿਲਕੁਲ ਜੀ ਤੋਦੇ ਵੀ ਬੋਲ ਕੇ ਗਿਆ ਸੀ ਕੋਰਟ ਜਨੇ ਆਇਆ ਹਾਂ ਉਦੋਂ ਉਹੀਆਂ ਦਾ ਕਹਿੰਦਾ ਥੱਪ ਮਾਰ ਮਾਰ ਬੋਲਦਾ ਸੀ ਅੱਛਾ ਅੱਛਾ ਤੈਨੂੰ ਕਹਿੰਦਾ ਥਾਪੀਆ ਮਾਰ ਮਾਰਦਾ ਹੈਂ ਤੇ ਤੇਰੇ ਭਾਨੇ ਦੇ ਕਿਉਂ ਤੂੰ ਗਿਆ ਉੱਥੇ ਮੁੰਡੇ ਨਾਲ ਗੱਲ ਹੋਈ ਹੈ ਕਿਨੇ ਭਾਨੇ ਦੀ ਸਪੋਰਟ ਕਿਉਂ ਕਰਦਾ ਤੇ ਉਹ ਆਂਦਾ ਵੀ ਉਸੇ ਦਾ ਬਿਮਾਰ ਪਿਆ ਮੈਂ ਨਾ ਬਾਈ ਜਿਹੜੀ ਆਵਾਜ਼ ਦੇ ਰਹੀ ਤੁਸੀਂ ਪੁਲਾਣੀਆਂ ਘਟੀਆ ਹਰਕਤਾਂ ਦੇ ਉੱਤੇ ਤੇ ਵੇਲੇ ਕਮਾਲ ਹੋਈ ਪਈ ਆ ਯਾਰ ਥਾਪੀਆ ਕਹਿੰਦਾ ਮਾਰ ਦੂੰਗਾ ਮੇਰਾ ਹੱਥ ਹੈ ਮੇਰਾ ਮੈਂ ਮਾਰੂੰਗਾ ਮੈਂ ਹਾਂ ਬਿਲਕੁਲ ਜਿਉਂ ਜਿਉਂ ਮੈਨੂੰ ਬੜਾ ਇਹ ਥਾਪੀਆ ਪੁੱਛਣਾ ਸੀ ਤੂੰ ਵੀ ਥਾਪੀ ਮਾਰਨਾ ਕਾਨੂੰਨਨ ਅਪਰਾਧ ਦਾ ਇਹ ਇਹ ਦਾ ਭਰਾ ਜਿੱਦੇ ਦੀ ਇਹ ਅਸਲ ਦੇ ਵਿੱਚ ਜਿਹੜਾ ਸਾਡਾ ਯਾਰ ਡੈਮੋਕਰੈਟਿਕ ਰਾਈਟ ਹੈ ਯਾਰ ਉਹਦਾ ਸੰਵਿਧਾਨ ਵੀ ਦਿੰਦਾ ਹੈ ਅੱਗੇ ਆ ਦਿੰਦਾ ਜੀ ਨਾਲ ਤੁਸੀਂ ਕਿਹੜੇ ਚੱਕਰ ਚ ਪਏ ਖੜੇ ਹੋ ਯਾਰ ਕਮਾਲ ਉਹ ਚੀਕਾਂ ਮਾਰੀ ਜਾਂਦੇ ਉੱਤੇ ਲੋਕਤੰਤਰ ਮਾਰਤਾ ਜੀ ਤੁਸੀਂ ਤਾਂ ਦੱਬ ਹੀ ਦਿੱਤਾ ਪੰਜਾਬ ਚ ਇੱਥੋਂ ਤੱਕ ਕੁੱਤੜੇ ਆਏ ਆ ਇਹ ਆ ਕਮਾਗ ਦੇ ਚੀਕਾਂ ਹਾਂਜੀ ਬਾਦੇ ਅਨੁਕੇਜਰੀ ਵਾਲ ਨੂੰ ਚੱਕਰ ਨੂੰ ਫਿਰਦਿਆ ਸਾਡੇ ਫਰਾਨੇ ਚੱਕ ਕੇ ਸਿਰ ਤੇ ਸਾਡੇ ਢਿੰਕੇ ਚੱਕ ਕੇ ਸਿਰ ਤੇ ਇੱਥੇ ਤੁਸੀਂ ਤਾਂ ਜਮੇ ਦੱਬਤ ਹਨ ਕਵਰ ਪੱਟ ਕੇ ਉੱਤੇ ਮਿੱਟੀ ਮੋਰਤੀ ਲੋਕਤੰਤਰ ਰਜਿਸਟਰੀ ਕਿਹਨਾਂ ਇੱਥੋਂ ਦੇ ਕੁੱਤਰੇ ਯਾਰੇ ਉਸ ਕੇਜਰੀ ਵਾਲ ਦਾ ਦੂਰ ਦੀ ਕਰ ਰਹੀ ਸਾਡਾ ਪੰਜਾਬ ਦਾ ਜਰਨਲ ਡਾਇਰੀ ਲੂਟ ਨਹੀਂ ਗਈ ਜੰਮਾ ਤੇ ਇਹ ਤੋਂ ਬੜਾ ਤੰਗ ਹੋਇਆ ਹੈ ਭਗਵਾਨ ਤੋਂ ਮਾਨਤ ਇਹ ਕਦੇ ਕਿਸੇ ਦੇ ਪਰਚੇ ਲੈ ਹੁਣ ਭਾਨੇ ਦੀਆਂ ਪੈਨਾਂ ਵੀ ਨਹੀਂ ਛੱਡੀਆਂ ਲੋਕ ਛੋਡੇ ਵੀਰ ਮੇਰੀ ਗੱਲ ਸੁਣੋ ਇਹ ਖੁਦ ਕਹਿੰਦਾ ਹੈ ਭਗਵਾਨ ਸਗ ਲੋਕ ਬਹੁਤ ਵੱਡੀ ਕਾਟ ਦਾ ਜੀ ਠੀਕ ਹੈ ਨਾ ਦਰਮੇਕ ਤਾਜ਼ਾ ਆਧਾਰ ਲੈਂਦਾ ਜੀ ਸੁਣ ਲੈ ਗੱਲ ਲੋਕ ਕੀ ਤਾਕਤ ਥੋੜੇ ਜਿੱਥੇ ਸੱਚ ਆ ਨਾ ਤੇ ਲੋਕ ਨਾਲ ਖੜ ਜਾਨ Imran Khan ਪਾਕਿਸਤਾਨ ਦਾ ਜਿਹੜਾ ਪ੍ਰਧਾਨ ਮੰਤਰੀ ਸੀ ਉਹਨੂੰ 2-3 ਕੇਸਾਂ ਦੇ ਵਿੱਚ 14-14 ਸਾਲ ਕੈਦ ਸੁਣਾਦੀ ਉਹ ਚੱਕ ਤਨ ਤਾਹੋ ਜੀ 14-14 ਸਾਲ ਕੈਦਨਾਤੀ ਸਾਰਾ ਦਾ ਟੱਬਰ ਫੜ ਲਿਆ ਉਹਦੀ ਇੱਕ ਪਾਰਟੀ ਦਾ ਚੋਣ ਨਿਸ਼ਾਨ ਹੁੰਦਾ ਸੀਗਾ ਕਰਕਰੀ ਜਿਹੜਾ ਵਾਲਾ ਬੈਟ ਬੰਦਾ ਜਾਂਦਾ ਦਾ ਬੈਟ ਜਾ ਹਾਂਜੀ ਜੀ ਉਹ ਵੀ ਖੋ ਲਿਆ ਜੀ ਵੋਟਾਂ ਪਈਆਂ ਵੋਟਾਂ ਦੇ ਵਿੱਚ ਨੈੱਟ ਬੰਦ ਕਰਦੇ ਬੂਥਾਂ ਦੇ ਕਬਜ਼ੇ ਪੂਰੀ ਲੜਾਈ ਝਗੜਾ ਪੁੱਲ ਜ਼ੋਰ ਲਾ ਲਿਆ ਉੱਤੇ ਨਵਾਜ਼ ਸ਼ਰੀਫ ਦੀ ਪਾਰਟੀ ਇੱਕ ਤਾਂ ਜੀ ਇੱਕ ਹੋਰ ਦੋਨੇ ਪਾਰਟੀਆਂ ਨਾਲ ਜ਼ਿਲਦਾਰੀ ਆ ਰਹੀਆਂ ਰਲੀਆਂਆਂ ਥੀਂਆਂ ਦੋਨੇ ਪਾਰਟੀਆਂ ਇਕੱਠੀਆਂ ਸੀ ਇਬਰਾਹਿਮ ਖਾਨ ਕਲਾਲ ਇੱਥੋਂ ਤੱਕ ਧੱਕਾ ਹੋਇਆ ਚੜਾ ਜੜਾ ਸਾਲ ਦੀ ਬੰਦੇ ਨੂੰ ਕੈਦ ਆ ਜੇਲ੍ਹ ਚ ਤੁੰਨੇ ਆ ਹੋਇਆ ਜੇਲ੍ਹ ਚ ਬੰਦ ਕੀਤਾ ਹੋਇਆ ਨੈੱਟ ਬੰਦ ਕਰ ਬੰਦੇ ਉਹਨੇ ਤੁਮਕਾ ਫੜ ਫੜ ਕੇ ਜ਼ਿਲ੍ਹਾ ਸਿਟ ਤੇ ਠਾਣਾ ਸਿਟ ਤੇ ਕੁੱਟਮਾਰ ਕਰਤੀ ਉਹ ਤਾਂ ਦੇ ਕਬਜ਼ੇ ਕਰ ਲਏ ਫੇਰ ਵੀ ਲੋਕਾਂ ਨੇ ਐਡਾ ਵੱਡਾ ਫਤਬਦਤਾ ইমরান ਖਾਨ ਨੂੰ ਸਭ ਤੋਂ ਵੱਧ ਦਿੱਤਾ ਆ ਇਹ ਹੋ ਗਿਆ ਲੋਕਾਂ ਦਾ ਬਿਲਕੁਲ ਜੀ ਬਿਲਕੁਲ ਇੱਥੇ ਲੋਕ ਖੜ ਗਏ ਲੋਕ ਖਾਦਿਆ ਸੱਚ ਨਾਲ ਬਿਲਕੁਲ ਜੀ ਜਿਵੇਂ ਖੜੇ ਅੱਜ ਆਪਾਂ ਨਾਲ ਸੱਚ ਨਾਲ ਖੜਾ ਰਹਿ ਕੁਝ ਨਹੀਂ ਉਹਦਾ ਸੱਚ ਨਾਲ ਖੜ ਕੋਈ ਗੱਲ ਨਹੀਂ ਯਾਰ ਸੱਚ ਨੂੰ ਇੱਥੇ ਮੈਨੂੰ ਦਾਦਾ ਸੱਚ ਨੂੰ ਇੱਥੇ ਫਾਂਸੀਆਂ ਤੇ ਕਾਲਕੂਟੀਆਂ ਮਿਲਦੀਆਂ ਹੀ ਨਹੀਂ ਉਹ ਤਾਂ ਮਿਲਦੀ ਨਹੀਂ ਇਹ ਜਿਹੜਾ ਪਰਾਜਰ ਚੱਲਦਾ ਨਹੀਂ ਹੁੰਦਾ ਜਿਹੜਾ ਇਹਦੇ ਜਿਹੜੇ ਕੰਮ ਸ਼ੁਰੂ ਕਰ ਲਿਆ ਨਾ ਇਹ ਪਵੰਤ ਨੇ ਜਾਂ ਸਰਕਾਰ ਨੇ ਸ਼ੁਰੂ ਕਰ ਲਿਆ ਆ ਵੀ ਦੱਬ ਦਿਓ ਉਹ ਵੀ ਦੱਬ ਦਿਓ ਤੇ ਬਾਲਾ ਵੱਡਾ ਪਰੇਖਾ ਪਾ ਲਈ ਬੈਠੇ ਆ ਕਿੰਨਿਆਂ ਨੂੰ ਦੱਬ ਦੇਣਗੇ ਬਿਲਕੁਲ ਜੀ ਢਾਟ ਕੇ ਸ਼ਬਦਾਵਲੀ ਵੀ ਠੀਕ ਰੱਖਣੀ ਆ ਤੇ ਧੀਆ ਭੈਣਾਂ ਨੂੰ ਆਪਾਂ ਕਿਸੇ ਨੂੰ ਗਲਤ ਨਹੀਂ ਬੋਲਣਾ ਨਹੀਂ ਨਹੀਂ ਆਪਾਂ ਤਾਂ ਕੀ ਬਿਲਕੁਲ ਜੀ ਬਿਲਕੁਲ ਕੋਈ ਇੱਕ ਸਿਧਾਂਤ ਰਿਹਾ ਸਾਡੇ ਤਾਂ ਗੁਰੂਆਂ ਦੇ ਫਲਸਫੇ ਰਹਿ ਨੇ ਹਨਾ ਕਿ ਵੀ ਅਸੀਂ ਤਾਂ ਕਿਸੇ ਦੀ ਵੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝ ਕੇ ਉਹਦੀ ਵੀ ਇਜਜ਼ਤ ਦੀ ਰਖਵਾਲੀ ਕੀਤੀ ਆ ਬਿਲਕੁਲ ਬਾਈ ਜੀ ਕੋਈ ਗਲਤ ਬੋਲਣ ਦੀ ਲੋੜ ਨਹੀਂ ਕੋਈ ਗੱਲ ਨਹੀਂ ਇਹਰੇ ਇੱਥੇ ਫੇਸਬੁੱਕਾਂ ਦੇ ਬੈਠ ਕੇ ਯਾਰੀ ਐਸੇ ਸਾੜੀਆਂ ਬਣਾ ਕੇ ਗਾਲਾਂ ਕੱਢਦੇ ਆ ਜੀ ਉਹਦੀ ਪਰਵਾਹ ਨਹੀਂ ਕਰਨੀ ਗਲਤ ਸ਼ਬਦਾਵਲੀ ਬੋਲਣੀ ਨਹੀਂ ਸਾਰਥਕ ਤਰੀਕੇ ਨਾਲ ਡਟ ਕੇ ਲੋਚਨਾ ਕਰ ਜਿਹੜੀਆਂ ਨਿੱਕੀਆਂ ਮਾਰੂਆਂ ਇਹਨਾਂ ਦੀ ਪੰਜਾਬ ਦੀ ਤਬਣਾਣੀ ਝੁਗੜਾਣੀ ਜੀ ਹਰ ਕੱਖ ਤੋਂ ਦਰੇ ਨਾਲ ਖੜਾ ਜੀ ਜੀ ਬਾਈ ਜੀ ਬਹੁਤ ਧੰਨਵਾਦ ਗਵਾਰੇ ਫੋਨ ਆਇਆ ਤਾਂ ਐਂ ਕਰੀਂ ਹਾਂ ਨਾਲ ਮੈਨੂੰ ਕਹ ਜੀ ਇੱਕ ਮਿੰਟ ਖੜੋ ਲਾਈਨ ਤੇ ਲੈ ਲਈ ਮੈਂ ਕਰ ਦੂੰਗਾ ਬਸ ਕੋਈ ਗੱਲ ਨਹੀਂ ਬਾਈ ਜੀ ਆ ਨੰਬਰ ਮੈਂ ਤੁਹਾਡਾ ਸੇਵ ਕਰ ਲੱਗਾਂ ਵੀਰੇ ਨੰਬਰ ਮੇਰਾ ਕਰ ਲਾ ਜਾਂਦਾ ਰ ਹੈ ਚੱਟਿਆ ਕੋਈ ਕੋਈ ਗੱਲ ਨਹੀਂ ਵੱਡੀ